ਕਿੰਨਾ ਕੁ ਇੰਪੋਰਟੈਂਟ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦ ਡਾਕ, ਮੈਂ ਅਮਨਦੀਪ। ਗੱਲ ਬਾਜ਼ਾਰ ਦੀ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ। ਅੱਜ ਅਸੀਂ ਗੱਲ ਕਰਾਂਗੇ ਸਭ ਤੋਂ ਇੰਪੋਰਟੈਂਟ ਇਨਵੈਸਟਮੈਂਟ ਦੀ, ਜਿਹਨੂੰ ਕਰਦਿਆਂ ਸਾਡੀ ਸਾਰੀ ਉਮਰ ਲੰਘ ਜਾਂਦੀ ਹੈ। ਆਮ ਬੰਦੇ ਦੀ ਗੱਲ ਕਰੀਏ ਤਾਂ ਆਮ ਬੰਦਾ ਸਾਰੀ ਜ਼ਿੰਦਗੀ ਦੇ ਵਿੱਚ ਇੱਕ ਘਰ ਬਣਾਉਂਦਾ ਹੈ ਤੇ ਉਹ ਘਰ ਕਿੰਨਾ ਇੰਪੋਰਟੈਂਟ ਹੁੰਦਾ ਅਸੀਂ ਸਭ ਜਾਣਦੇ ਹਾਂ। ਅੱਜ ਇਸੇ ਘਰ ਦੀ ਗੱਲ ਕਰਾਂਗੇ, ਰੈਜ਼ੀਡੈਂਸ਼ੀਅਲ ਪ੍ਰੋਜੈਕਟ ਦੀ ਗੱਲ ਕਰਾਂਗੇ। ਸਾਡੇ ਨਾਲ ਨੇ ਮਨਪ੍ਰੀਤ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮਨਪ੍ਰੀਤ ਜੀ ਪਿਛਲੇ 20 ਸਾਲ ਤੋਂ ਇਸੇ ਇੰਡਸਟਰੀ ਦੇ ਵਿੱਚ ਨੇ, NCR ਦੇ ਵਿੱਚ ਕਈ ਪ੍ਰੋਜੈਕਟ ਡਿਲੀਵਰ ਕਰ ਚੁੱਕੇ ਨੇ ਤੇ ਅੱਜ ਔਰਾ ਗਜ਼ਾਨੀਆ ਦੀ ਗੱਲ ਕਰਾਂਗੇ, ਜਿਹੜੇ ਪ੍ਰੋਜੈਕਟ ਤੇ ਅਸੀਂ ਬੈਠੇ ਹੋਏ ਹਾਂ। ਸਰ, ਕਿੰਨਾ ਕੁ ਇੰਪੋਰਟੈਂਟ ਹੁੰਦਾ ਇੱਕ ਘਰ ਲੈਣਾ ਤੇ ਉਹ ਘਰ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਹੈ, ਇਹਦੇ ਤੋਂ ਸ਼ੁਰੂਆਤ ਕਰਦੇ ਹਾਂ।
ਘਰ, I think as a ਸਾਡੇ ਕਲਚਰ ਦੇ ਵਿੱਚ ਘਰ ਤੋਂ ਇੰਪੋਰਟੈਂਟ ਤਾਂ ਕੁਛ ਹੈ ਹੀ ਨਹੀਂ ਜੀ। ਆਪਾਂ ਇਹ ਚੀਜ਼ ਕਹਿੰਦੇ ਕਿ ਵੀ ਘਰ ਹੈਗਾ, ਛੱਤ ਹੈਗੀ ਤਾਂ ਸਾਰਾ ਕੁਝ ਹੈਗਾ। ਠੀਕ ਹੈ ਨਾ ਜੀ? ਤੇ ਘਰ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਤਾਂ ਰੱਬ ਦੀ ਮਿਹਰ ਹੋਣੀ ਚਾਹੀਦੀ ਹੈ, ਸ਼ਾਂਤੀ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਜੇ ਆਪਾਂ ਪ੍ਰੈਕਟੀਕਲ ਟਰਮਸ ਦੀ ਗੱਲ ਕਰੀਏ ਤੇ ਘਰ ਥੋੜਾ ਜਿਹਾ ਤੁਹਾਡਾ ਨਾ, ਉਹਦੀ ਬੜੀਆਂ ਚੀਜ਼ਾਂ ਮੈਟਰ ਕਰਦੀ, ਲੋਕੇਸ਼ਨ, ਘਰ 'ਚ ਕੀ ਆਸ-ਪਾਸ ਕੀ ਹੈ, ਕਿਸ ਤਰ੍ਹਾਂ ਦੇ ਲੋਕ ਰਹਿੰਦੇ ਨੇ ਤੁਹਾਡੇ ਇੱਥੇ ਆਸ-ਪਾਸ, ਸਕੂਲ, ਹਸਪੀਟਲ, ਅਪਰੋਚ, ਬਹੁਤ ਚੀਜ਼ਾਂ ਮੈਟਰ ਕਰਦੀਆਂ ਜੀ। ਤੇ ਇਹ ਸਾਰਾ ਕੁਝ ਕੰਸੀਡਰ ਕਰਕੇ ਹੀ ਇੱਕ ਘਰ ਦਾ ਡਿਸੀਜਨ ਲੈਣਾ ਠੀਕ ਰਹਿੰਦਾ ਜੀ।
ਅੱਛਾ, ਜੇ ਲੋਕੇਸ਼ਨ ਦੀ ਤੁਸੀਂ ਗੱਲ ਕੀਤੀ, ਜਿਵੇਂ ਚੰਡੀਗੜ੍ਹ ਦੇ ਆਸ-ਪਾਸ ਬਹੁਤ ਸਾਰੇ ਬਿਲਡਿੰਗਸ ਬਣ ਰਹੀਆਂ, ਬਹੁਤ ਲੋਕੀ ਮੂਵ ਵੀ ਹੋ ਰਹੇ ਆ ਇੱਥੇ। ਹਰ ਹਰ ਮਹੀਨੇ ਮੈਨੂੰ ਲੱਗਦਾ ਬਹੁਤ ਸਾਰੀਆਂ ਫੈਮਿਲੀਜ਼ ਆਉਂਦੀਆਂ ਤੇ ਉਹਨਾਂ ਦੇ ਲਈ ਘਰਾਂ ਦੀ ਵੀ ਜ਼ਰੂਰਤ ਪੈਂਦੀ ਹੈ। ਇਹ ਲੋਕੇਸ਼ਨ ਹੀ ਕਿਉਂ, ਚੰਡੀਗੜ੍ਹ ਹੀ ਕਿਉਂ ਲੋਕੀ ਚੂਜ਼ ਕਰ ਰਹੇ ਆ?
ਸਰ, ਚੰਡੀਗੜ੍ਹ, ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤਾਂ ਆਪਾਂ ਪੂਰੀ ਟਰਾਈ ਸਿਟੀ ਦੀ ਗੱਲ ਕਰਦੇ ਹਾਂ ਜੀ, ਜਿਹਦੇ ਵਿੱਚ ਮੋਹਾਲੀ ਵੀ ਆ ਗਿਆ, ਪੰਚਕੁਲਾ ਵੀ ਆ ਗਿਆ, ਜ਼ੀਰਕਪੁਰ ਵੀ ਆ ਗਿਆ, ਖਰੜ ਵੀ ਆ ਗਿਆ। ਹਰ ਇੱਕ ਏਰੀਏ ਦੇ ਆਪਣੀ ਟਾਰਗੇਟਿਡ ਆਡੀਅੰਸ ਹੈਗੀ ਹੈ ਤੇ ਉਹ ਬਜਟ ਨਾਲ ਵੀ ਰਿਲੇਟ ਕਰਦੀ ਹੈ, ਲੋਕੇਸ਼ਨ ਨਾਲ ਵੀ ਰਿਲੇਟ ਕਰਦੀ ਹੈ। ਤੇ ਕਿਉਂ ਦਾ ਰੀਜ਼ਨ ਇਹ ਹੈਗਾ ਕਿ ਅਬ ਚੰਡੀਗੜ੍ਹ ਦੇ ਆਸ-ਪਾਸ ਦੋ ਤਿੰਨ ਸਟੇਟਸ ਲੱਗਦੀਆਂ ਨੇ ਜੀ। ਹਿਮਾਚਲ ਇਟਸੈਲਫ, ਪੰਜਾਬ, ਹਰਿਆਣਾ ਦਾ ਉਹ ਏਰੀਆ ਜਿਹੜਾ ਦਿੱਲੀ ਤੋਂ ਦੂਰ ਹੈ। ਅੱਵਲ ਤਾਂ ਹੁਣ ਦਿੱਲੀ ਵਾਲੇ ਲੋਕੀ ਵੀ ਪੰਜਾਬ ਵੱਲ ਮੂਵ ਹੋਣ ਲੱਗ ਗਏ ਜੀ, ਡਿਊ ਟੂ ਰੀਜ਼ਨ ਸਾਨੂੰ ਸਭ ਨੂੰ ਪਤਾ ਨੇ, ਪੋਲਿਊਸ਼ਨ, ਓਵਰ ਪਾਪੂਲੇਸ਼ਨ, ਬਹੁਤ ਚੀਜ਼ਾਂ ਨੇ। ਤੇ ਹੁਣ ਤੁਸੀਂ ਹਿਮਾਚਲ ਨੂੰ ਦੇਖ ਲਓ ਜੀ, ਹਿਮਾਚਲ ਦੇ ਕੋਲ if you come down from hills to plains ground, ਤੇ ਚੰਡੀਗੜ੍ਹ ਹੀ ਇੱਕ ਆਪਸ਼ਨ ਹੈਗੀ ਹੈ। ਅਦਰਵਾਈਜ਼ ਹਿਮਾਚਲ 'ਚ ਕੀ ਹੈ? ਹਿਮਾਚਲ ਦੇ ਵਿੱਚ ਕਿਤੇ ਨਾ ਕਿਤੇ ਮੈਡੀਕਲ ਫੈਸਿਲਿਟੀਜ਼ ਦੀ ਦਿੱਕਤ ਹੈਗੀ ਹੈ, ਅਗਰ ਹਿਮਾਚਲ ਵਾਲੇ ਨੇ ਕੁਝ ਵੀ ਕਰਨਾ, ਉਹਨਾਂ ਨੂੰ ਇੱਕ ਪਲੇਨ 'ਚ ਆਉਣਾ ਹੈਗਾ। ਈਵਨ ਅਗਰ ਉਹਨਾਂ ਨੇ ਦੋ ਪੈਸੇ ਜੋੜਦੇ ਵੀ ਆ ਉੱਥੇ, ਤੇ ਉਹਨਾਂ ਨੂੰ ਹੁੰਦਾ ਆਪਣਾ ਘਰ ਆਪਾਂ ਥੱਲੇ ਬਣਾਈਏ। ਥੱਲੇ ਦਾ ਮਤਲਬ ਚੰਡੀਗੜ੍ਹ ਐਂਡ ਟਰਾਈ ਸਿਟੀ।
ਚੰਡੀਗੜ੍ਹ।
ਬੱਚੇ ਬੈਟਰ ਓਪਰਚੁਨਿਟੀਜ਼ ਮੂਵ ਕਰਨਾ ਚਾਹੁੰਦੇ ਨੇ, ਕੰਪਨੀਜ਼ ਨਹੀਂ ਹੈ, ਆਪਸ਼ਨਸ ਨਹੀਂ ਹੈ, ਇਸ ਕਰਕੇ ਲੋਕੀ ਟਰਾਈ ਸਿਟੀ ਵੱਲ ਮੂਵ ਕਰਦੇ ਆ। ਸੇਮ ਐਜ਼ ਇਨ ਜੰਮੂ। ਜੰਮੂ ਵਿੱਚ ਵੀ ਤੁਸੀਂ ਦੇਖੋ, ਅਗਰ ਉਹਨਾਂ ਦੇ ਬੱਚੇ ਹੈ ਜਾਂ ਉਹਨਾਂ ਦੇ ਇਨਵੈਸਟਮੈਂਟਸ ਹੈ ਜਾਂ ਉਹਨਾਂ ਨੇ ਕਿਸੇ ਇੱਕ ਵੱਡੀ ਸਿਟੀ ਦੇ ਵਿੱਚ ਅਗਰ ਇਨਵੈਸਟਮੈਂਟ ਕਰਨੀ ਹੈ, ਤੇ ਦਿੱਲੀ ਬਾਅਦ ਚ ਹੈ, ਪਹਿਲਾਂ ਚੰਡੀਗੜ੍ਹ ਹੈ ਜੀ। ਪੰਜਾਬ ਇਟਸੈਲਫ ਤੁਸੀਂ ਦੇਖੋ, ਪੰਜਾਬ ਦੇ ਸਾਰੇ ਬੰਦੇ ਉਰੇ ਆਉਂਦੇ ਆ ਜੀ। ਹਰਿਆਣਾ ਦੇ ਲੋਕੀ, ਈਵਨ ਕਿ ਤੁਸੀਂ ਇਹ ਲਗਾ ਲਓ, ਮੈਂ ਸਮਝਦਾ ਕਿ ਸੋਨੀਪਤ ਤੱਕ ਵੀ ਲੋਕੀ ਇੱਧਰਲੇ ਪਾਸੇ ਆਉਂਦੇ ਆ। ਫਿਰ ਤੁਸੀਂ ਇੱਧਰਲੇ ਪਾਸੇ ਚਲੇ ਜਾਓ, ਕਿਹੜਾ ਏਰੀਆ, ਹਿਸਾਰ, ਰੋਹਤਕ, ਉਹ ਇੱਧਰ, ਮਤਲਬ ਚੰਡੀਗੜ੍ਹ ਨੂੰ, ਟਰਾਈ ਸਿਟੀ ਨੂੰ ਟਾਰਗੇਟ ਕਰਨ ਵਾਲੀ ਜਿਹੜੀ ਪੋਪੂਲੇਸ਼ਨ ਹੈ, ਉਹ ਬਹੁਤ ਜ਼ਿਆਦਾ ਹੈ।
ਹਿਸਾਰ, ਰੋਹਤਕ।
ਔਰ ਇਹ ਤਾਂ ਹੋ ਗਏ ਜਿਹੜੇ ਆ ਬੰਦੇ ਹਮੇਸ਼ਾ ਸ਼ੁਰੂ ਤੋਂ ਸੀਗੇ ਤੇ ਅੱਜ ਵੀ ਹੈ। ਬਟ ਰੀਸੈਂਟਲੀ ਆਫਟਰ ਕੋਵਿਡ ਅਸੀਂ ਜੋ ਮਹਿਸੂਸ ਕੀਤਾ ਹੈ, ਅਗਰ ਮੈਂ ਆਪਣੇ ਪ੍ਰੋਜੈਕਟ ਦੀ ਗੱਲ ਹੀ ਕਰਾਂ, ਮਤਲਬ ਸਾਨੂੰ ਵੀ ਆਈਡੀਆ ਨਹੀਂ ਸੀ, we have clients from Odisha, West Bengal, Mumbai, Karnataka, and ਇਹ ਉਹ ਲੋਕ ਨੇ ਜਿਨ੍ਹਾਂ ਨੇ ਇੱਥੇ, they are near by retirement and they are trying to move to Chandigarh.
To Chandigarh.
And ਇਹਦੇ 'ਚ ਬੜੀ ਕੈਚਿੰਗ ਇਹ ਹੈਗਾ ਕਿ ਇਹਦੇ ਵਿੱਚੋਂ ਇੱਦਾਂ ਦੀ ਬਹੁਤ ਸਾਰੀ ਪੋਪੂਲੇਸ਼ਨ ਹੈ ਜਿਹੜੀ ਪੰਜਾਬੀ ਨਹੀਂ ਹੈਗੀ, ਬਟ ਫਿਰ ਵੀ ਉੱਥੇ ਆ ਕੇ ਰਿਜ਼ਾਈਡ ਕਰ ਰਹੇ ਨੇ, ਕਿਉਂਕਿ ਸਾਡੀ ਟਰਾਈ ਸਿਟੀ ਹੈ ਨਾ ਜੀ, ਇਹ ਨਾ ਮਲਟੀਕਲਚਰਲ ਸਿਟੀ ਬਣ ਗਈ। ਇੱਥੇ ਤੁਹਾਨੂੰ ਹੁਣ ਤੁਸੀਂ ਸੜਕਾਂ ਤੇ ਚੱਲ ਜਾਓ, ਤੁਹਾਨੂੰ HR 26 ਵੀ ਲੱਭੇਗਾ, ਦਿੱਲੀ ਵੀ ਲੱਭੇਗਾ, ਯੂਪੀ 16, ਯੂਪੀ 14, ਗਾਜ਼ੀਆਬਾਦ, ਮੇਰਠ, ਤੁਹਾਡੀ ਉੜੀਸਾ ਦੀ ਗੱਡੀਆਂ, ਪਤਾ ਨਹੀਂ ਕਿੱਥੇ ਦੀ ਗੱਡੀਆਂ ਨੇ।
ਈਵਨ ਗੁਜਰਾਤ,
ਗੁਜਰਾਤ ਦੀਆਂ ਬਹੁਤ, ਮਹਾਰਾਸ਼ਟਰ ਦੀ ਗੱਡੀਆਂ ਨੇ। ਉਹ ਗੱਡੀਆਂ ਤਾਂ ਹੀ ਨੇ ਜੋ ਲੋਕੀ ਮੂਵ ਕਰ ਰਹੇ ਨੇ ਜੀ।
ਜੀ ਜੀ
ਇਹ ਤਾਂ ਮਤਲਬ ਮੇਰੇ ਕਹੇ ਤੇ ਤੇ ਤੁਹਾਡੇ ਕਹੇ ਤੇ ਮੈਂ ਕਹਿੰਦਾ ਕੀ ਬਲੀਵ ਕਰਨਾ, ਤੁਸੀਂ ਚੰਡੀਗੜ੍ਹ ਦੇ 2 ਦਿਨ ਗੇੜਾ ਮਾਰੋ, ਤੁਹਾਨੂੰ ਗੱਡੀਆਂ ਦਿਖਣਗੀਆਂ ਔਨ ਰੋਡ।
ਬਿਲਕੁਲ ਬਿਲਕੁਲ
That itself proves ਕਿ there are different kind of people from different states moving to Tri City, and which is a good sign.
ਅੱਛਾ, ਇਹਦੇ ਵਿੱਚ ਇਹ ਹੁੰਦਾ ਵੀ ਹੁਣ ਚੰਡੀਗੜ੍ਹ ਦੇ ਆਸ-ਪਾਸ ਹਾਈ ਰਾਈਜ਼ ਬਿਲਡਿੰਗਸ ਬਣ ਰਹੀਆਂ। ਜੇ ਹਾਈ ਰਾਈਜ਼ ਦੀ ਗੱਲ ਕਰੀਏ ਤਾਂ ਹਾਈ ਰਾਈਜ਼ ਦੇ ਵਿੱਚ ਤੁਸੀਂ ਘਰ ਚੁਣਨਾ ਹੈ, ਤਾਂ ਉਹ ਘਰ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ, ਉਹ ਕਿਹੜੀਆਂ ਐਮਿਨਿਟੀਜ਼ ਹੋਣੀਆਂ ਚਾਹੀਦੀਆਂ ਉਹਦੇ ਵਿੱਚ, ਜਿਹੜੀਆਂ ਇੱਕ ਫੈਮਿਲੀ ਦੇ ਲਈ ਬਹੁਤ ਜ਼ਰੂਰੀ ਹੈ?
Amenities, location, security, school, college location ਦੇ ਨਾਲ ਹੀ ਹੋ ਗਏ ਨੀਅਰ ਬਾਏ, ਬੱਚਿਆਂ ਵਾਸਤੇ ਇੱਕ ਅੱਛਾ ਮਾਹੌਲ, ਇਹ ਸਭ ਕੁਝ ਜ਼ਰੂਰੀ ਹੈ ਜੀ।
ਨੀਅਰ।
ਜੇ ਅਸੀਂ ਆਪਣੇ ਪ੍ਰੋਜੈਕਟ ਦੀ ਗੱਲ ਕਰੀਏ, ਮੇਰੇ ਹਿਸਾਬ ਨਾਲ ਅਗਰ ਤੁਸੀਂ ਕੋਈ ਵੀ ਲੋਕੇਸ਼ਨ ਦੀ ਅਗਰ ਗੱਲ ਕਰੋ, ਤੁਸੀਂ ਅਪਰੋਚੇਬਲ ਜਗ੍ਹਾ ਦੇ ਕੋਲ ਹੋਣੇ ਚਾਹੀਦੇ ਹੋ, ਮਤਲਬ you must be near to the highway. ਹੁਣ ਜਿਵੇਂ ਆਹ ਸਾਡੀ ਪਟਿਆਲਾ ਜ਼ੀਰਕਪੁਰ ਰੋਡ ਹੈ ਜੀ, ਜਾਂ ਪਟਿਆਲਾ ਜ਼ੀਰਕਪੁਰ ਜਿਹੜੀ ਚੰਡੀਗੜ੍ਹ ਜਿਹੜੀ ਰੋਡ ਹੈਗੀ ਹੈ, ਇੱਥੇ ਤੁਸੀਂ ਪੰਜਾਬ ਨੂੰ ਕਨੈਕਟ ਕਰਦੇ ਹੋ, ਤੁਸੀਂ ਹਿਮਾਚਲ ਨੂੰ ਕਨੈਕਟ ਕਰਦੇ ਹੋ, ਤੁਸੀਂ ਦਿੱਲੀ ਨੂੰ ਕਨੈਕਟ ਕਰਦੇ ਹੋ।
ਔਰ ਇੰਟਰਨਲ ਪੰਜਾਬ ਵੱਲੋਂ ਨਿਕਲ ਜਾਓ, ਤੁਸੀਂ ਜੰਮੂ ਨੂੰ ਕਨੈਕਟ ਕਰਦੇ ਹੋ। ਤੋ ਤੁਹਾਡੇ ਨਾਲ ਇਸ ਏਰੀਆ ਦੇ ਆਸ-ਪਾਸ ਤੁਹਾਡੀ ਪੰਜ ਸਟੇਟਸ ਖੁੱਲਦੀਆਂ ਨੇ ਜਿੱਥੇ ਤੁਸੀਂ ਜਾ ਸਕਦੇ ਹੋ ਜੀ। ਉਸ ਤੋਂ ਬਾਅਦ ਰਿਨਾਊਂਡ ਹਸਪੀਟਲਸ ਨੇ ਨੀਅਰ ਬਾਏ। ਅੱਛੀ ਸ਼ਾਪਿੰਗ ਹੈ। ਅਗਰ ਤੁਸੀਂ ਆਸ-ਪਾਸ ਦਾ 5 ਕਿਲੋਮੀਟਰ ਦਾ ਰੇਡੀਅਸ ਲੈ ਲਓ, you have PVRs, food courts, McDonald's, KFC, ਮਤਲਬ ਅੱਜ ਕੱਲ੍ਹ ਮਾਡਰਨ ਅਮੈਨਿਟੀਜ਼ ਜੋ ਇੱਕ ਇਨਸਾਨ ਨੂੰ ਚਾਹੀਦੀਆਂ ਨੇ। ਔਰ ਅਗਰ ਅਸੀਂ ਸੁਸਾਇਟੀ ਦੀ ਗੱਲ ਕਰੀਏ ਜੀ, ਸੁਸਾਇਟੀ ਦੇ ਵਿੱਚ ਇੱਕ ਅੱਛਾ ਡੀਸੈਂਟ ਪਾਰਕ ਹੋਣਾ ਚਾਹੀਦਾ ਹੈ ਵੀ ਤੁਹਾਡੇ ਘਰ ਦੇ ਬਜ਼ੁਰਗ ਨੇ, ਉਹਨਾਂ ਨੂੰ ਵੀ ਸ਼ਾਮੀ ਸੈਰ ਦਾ ਸ਼ੌਂਕ ਹੈ। ਜਿਵੇਂ ਤੁਸੀਂ ਘਰਾਂ 'ਚ ਰਹਿੰਦੇ ਹੋ, ਕਲੋਨੀਆਂ ਚੱਲ ਜਾਓ, ਨਾ ਪਾਰਕ ਰਹੇ, ਨਾ ਸੇਫਟੀ ਰਹੀ, ਨਾ ਕੁਛ ਰਿਹਾ ਜੀ। ਬੱਚੇ ਗੇਟੋਂ ਬਾਹਰ ਨਿਕਲਦੇ ਡਰ ਲੱਗਦਾ ਕਿ ਸਕੂਟਰ ਸਾਈਕਲ ਥੱਲੇ ਨਾ ਆ ਜਾਣ ਜੀ।
ਬਿਲਕੁਲ ਬਿਲਕੁਲ
ਤੁਸੀਂ ਸੁਸਾਇਟੀ ਜਾਓ, ਪਾਰਕ ਹੈ। ਉਸ ਤੋਂ ਬਾਅਦ ਤੁਹਾਡੇ ਕਲੱਬ ਹਾਊਸ ਆ ਜਾਂਦੇ ਨੇ ਜੀ। ਕਲੱਬ ਹਾਊਸ ਦੇ ਵਿੱਚ ਤੁਹਾਡੀ ਸਵਿਮਿੰਗ ਪੂਲ ਹੋ ਗਿਆ, ਜਿਮ ਹੋ ਗਏ, ਜਿਹੜੀ ਵੀ ਮਾਡਰਨ ਅਮੈਨਿਟੀਜ਼ ਅੱਜ ਕੱਲ੍ਹ ਦੀ ਇੱਕ ਹਰ ਫੈਮਿਲੀ ਜਿਹੜੀ ਯੂਜ਼ ਕਰ ਰਹੀ ਹੈ, ਉਹ ਅਵੇਲੇਬਲ ਹੁੰਦੀ ਹੈ ਜੀ। ਉਸ ਤੋਂ ਬਾਅਦ ਰਾਤੀ ਪ੍ਰਭਾਤੀ ਸੈਰ ਕਰਨੀ, ਕੁਝ ਕਰਨਾ, ਬੰਦਾ ਥੱਲੇ ਉਤਰੇ, ਸੈਰ ਕਰੇ। ਤੁਹਾਡਾ ਅਗਰ ਤੁਸੀਂ ਇੱਕ ਸ਼ਹਿਰ ਦੇ ਵਿੱਚ ਨਵੇਂ ਹੋ, ਮੰਨ ਲਓ ਤੁਸੀਂ ਹਿੰਦੁਸਤਾਨ ਦੇ ਕਿਸੇ ਸਟੇਟ ਚੋਂ ਜ਼ੀਰਕਪੁਰ ਮੂਵ ਕੀਤਾ ਜੀ, ਤੁਸੀਂ ਅਗਰ ਘਰ 'ਚ ਰਹਿੰਦੇ ਹੋ, ਤੁਹਾਡਾ ਇੱਕ ਫਰੈਂਡ ਸਰਕਲ ਬਣਨਾ ਬਹੁਤ ਔਖਾ ਹੈ। ਸੁਸਾਇਟੀ ਦੇ ਵਿੱਚ ਅਲਟੀਮੇਟਲੀ ਤੁਹਾਡੇ ਇੱਕ ਤੁਹਾਡਾ ਸਰਕਲ ਬਣਨਾ ਸ਼ੁਰੂ ਹੁੰਦਾ ਹੈ। ਦੇਖੋ, ਅਲਟੀਮੇਟਲੀ ਇੱਕ ਇਨਸਾਨ ਸੋਸ਼ਲ ਐਨੀਮਲ ਹੈ ਨਾ, ਸਾਨੂੰ ਸੋਸ਼ਲਾਈਜ਼ ਕਰਨਾ ਬੜਾ ਜ਼ਰੂਰੀ ਸਾਡੇ ਵਾਸਤੇ। ਉਹ ਸੁਸਾਇਟੀ ਦੇ ਵਿੱਚ ਬਹੁਤ ਬੈਟਰ ਹੁੰਦਾ ਹੈ। ਬੱਚਿਆਂ ਦੀ ਅਪਬ੍ਰਿੰਗਿੰਗ ਬੜੀ ਬੈਟਰ ਹੁੰਦੀ ਹੈ। ਬੜੇ ਛੋਟੇ ਛੋਟੇ ਪੁਆਇੰਟ ਹੁੰਦੇ ਜੀ। ਸੁਸਾਇਟੀ ਦੇ ਵਿੱਚ ਨਾ ਬੜੇ ਡਿਫਰੈਂਟ ਤਰ੍ਹਾਂ ਦੇ ਲੋਕ ਰਹਿੰਦੇ ਆ। ਮੰਨ ਲਓ ਅਸੀਂ ਇੱਕ ਦੁਕਾਨਦਾਰ ਹੈਗੇ ਆ, ਅੱਧੀ ਰਾਤੀ ਕੋਈ ਦਿੱਕਤ ਆ ਗਈ, ਕੁਝ ਹੋ ਗਿਆ, ਘਰ 'ਚ ਕਿਸੇ ਦੀ ਤਬੀਅਤ ਹੀ ਖਰਾਬ ਹੋ ਗਈ ਜੀ, ਸੁਸਾਇਟੀ ਦੇ ਵੀ ਤੁਹਾਨੂੰ ਇੱਕ ਦੋ ਡਾਕਟਰ ਮਿਲ ਜਾਂਦੇ ਆ ਜੀ, ਜਿਹੜੇ ਰੈਜ਼ੀਡੈਂਟਸ ਹੁੰਦੇ ਨੇ ਜੀ। Before going to the hospital, ਪਹਿਲਾਂ ਤੁਸੀਂ ਆਪਣੇ ਪੜੋਸੀ ਨੂੰ ਕਹਿ ਦਿੰਦੇ, "ਭਾਈ, ਦੇਖ ਲੈ ਇਹਨੂੰ ਯਾਰ।" ਬੜੇ ਛੋਟੇ ਛੋਟੇ ਨਾ ਇਹ ਚੀਜ਼ਾਂ ਨੇ, ਰਹਿ ਕੇ ਪਤਾ ਲੱਗਦੀਆਂ ਨੇ ਜੀ। ਤੁਸੀਂ ਸ਼ਹਿਰੋਂ ਬਾਹਰ ਜਾਣਾ ਮਹੀਨੇ ਵਾਸਤੇ, ਤਾਲਾ ਮਾਰਿਆ, ਖਤਮ ਹੋ ਗਈ ਜੀ ਕਹਾਣੀ। ਸਿਕਿਉਰਿਟੀ ਹੈ, ਸਭ ਕੁਝ ਹੈ।
ਸਿਕਿਉਰਿਟੀ ਹੈ।
ਠੀਕ ਹੈ ਜੀ, ਤੇ ਬੱਚਿਆਂ ਵਾਸਤੇ ਹਰ ਚੀਜ਼ ਸੁਵਿਧਾਵਾਂ ਬਹੁਤ ਨੇ ਜੀ।
ਅੱਛਾ, ਇਹਦੇ ਵਿੱਚ ਕਈ ਲੋਕੀ ਸੈਕੰਡ ਹੋਮ ਵੀ ਲੱਭਦੇ ਹੁੰਦੇ ਆ ਕਿ ਕੋਈ ਸੈਕੰਡ ਹੋਮ ਹੋਵੇ ਤਾਂ ਕਿ ਅਸੀਂ ਰਹਿ ਕਿਤੇ ਰਹੇ ਹਾਂ, ਸਾਡਾ ਬਿਜ਼ਨਸ ਕਿਸੇ ਹੋਰ ਸਿਟੀ ਦੇ ਵਿੱਚ ਹੈ ਤੇ ਸਾਡੇ ਕੋਲ ਕੋਈ ਘਰ ਹੋਵੇ, ਜਾਂ ਫਿਰ ਕੋਈ ਚਾਹੁੰਦੇ ਆ ਕਿ 10 ਕੁ ਸਾਲ ਬਾਅਦ ਜਦੋਂ ਸਾਡੇ ਬੱਚੇ ਸਕੂਲ ਦੇ ਵਿੱਚ ਜਾਣ ਜਾਂ ਕਾਲਜ ਦੇ ਵਿੱਚ ਜਾਣ ਤੇ ਉਦੋਂ ਅਸੀਂ ਉੱਥੇ ਮੂਵ ਹੋ ਜਾਈਏ। ਉਹਨਾਂ ਲਈ ਕੀ ਬੈਸਟ ਆਪਸ਼ਨ ਹੈ? ਕਿਉਂਕਿ ਮੈਨੂੰ ਲੱਗਦਾ ਕਿ ਪ੍ਰਾਪਰਟੀ ਦੇ ਰੇਟਸ ਤਾਂ ਉਵੇਂ ਵੱਧਦੇ ਜਾਣਗੇ। ਜੇ ਅੱਜ ਉਹ ਖਰੀਦ ਲੈਂਦੇ ਆ ਤੇ ਅੱਜ ਉਹਨਾਂ ਨੂੰ ਕੀ ਕੀ ਬੈਨੀਫਿਟਸ ਮਿਲ ਸਕਦੇ ਆ?
ਜੇ ਮੈਂ ਤੁਹਾਨੂੰ ਕਿਹਾ ਜੀ, ਮੇਰੇ ਕੋਲ ਆਲਰੇਡੀ ਇੱਥੇ ਰੈਜ਼ੀਡੈਂਟਸ ਹੈਗੇ ਨੇ, ਡਿਫਰੈਂਟ ਡਿਫਰੈਂਟ ਸਟੇਟਸ ਤੋਂ ਨੇ। ਕੋਈ ਸਾਲ ਬਾਅਦ ਰਿਟਾਇਰ ਹੋ ਰਿਹਾ ਹੈ, ਕੋਈ 5 ਸਾਲ ਬਾਅਦ ਹੋ ਰਿਹਾ, ਕੋਈ 10 ਸਾਲ ਬਾਅਦ ਹੋ ਰਿਹਾ ਹੈ, ਤੇ ਉਹਨਾਂ ਦਾ ਵੀ ਇਹੀ ਪ੍ਰੋਸਪੈਕਟਿਵ ਹੈ ਜੀ ਕਿ ਟਰਾਈ ਸਿਟੀ ਦੇ ਵਿੱਚ ਘਰ ਲੈ ਲਈਏ। ਅੱਛਾ, ਤੁਹਾਡੀ ਅੱਜ ਕੱਲ੍ਹ ਜੇ ਤੁਸੀਂ ਕਿਸੇ ਅੱਛੀ ਸਰਵਿਸ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਤੇ 70 80 ਲੱਖ, 90 ਲੱਖ, ਕਰੋੜ ਰੁਪਇਆ ਕੱਢਣਾ ਇੱਕਦਮ ਆਸਾਨ ਨਹੀਂ ਹੁੰਦਾ ਜੀ। ਬੈਂਕ ਲੋਨਸ ਬੜੇ ਈਜ਼ੀਲੀ ਅਵੇਲੇਬਲ ਨੇ। ਠੀਕ ਹੈ ਜੀ, ਤੁਸੀਂ ਬੰਦਾ ਆਪਣਾ ਲੋਨ ਲੈ ਕੇ ਆਪਣਾ ਅਪਾਰਟਮੈਂਟ ਲਏ, ਉਹਨੂੰ ਰੈਂਟ ਆਊਟ ਕਰਦੇ। ਰੈਂਟਲ ਵੈਲਿਊ ਹੀ ਅੱਜ ਕੱਲ੍ਹ ਇੰਨੀ ਅੱਛੀ ਹੋ ਗਈ ਹੈ ਕਿ that covers your EMI cost, plus ਤੁਹਾਡੀ ਜਿਹੜੀ ਪ੍ਰਾਪਰਟੀ ਉਹਦੀ ਐਪਰੀਸੀਏਸ਼ਨ ਹੋ ਰਹੀ ਹੈ। ਠੀਕ ਹੈ ਜੀ।
ਐਪਰੀਸੀਏਸ਼ਨ ਵੀ ਹੋ ਰਹੀ ਹੈ।
ਅੱਜ ਤੋਂ ਸਗੋਂ ਸਰ ਇੱਕ ਨਾ ਟਾਈਮ ਸੀਗਾ ਜਦੋਂ ਦਿੱਲੀ NCR ਦੇ ਵਿੱਚ ਪੂਰੇ ਇੰਡੀਆ ਨੇ ਇਨਵੈਸਟ ਕੀਤਾ ਸੀਗਾ। ਇਹ ਤੁਸੀਂ ਗੱਲ ਲਗਾ ਲਓ, 1998 ਤੋਂ ਲੈ ਕੇ ਸੰਨ 2010 ਤੱਕ ਦਿੱਲੀ NCR ਬਣਿਆ। ਉਸੇ ਟਾਈਮ ਹੀ ਨੋਇਡਾ ਬਣਿਆ, ਗੁੜਗਾਉਂ ਬਣਿਆ, ਬਹੁਤ ਡਿਵੈਲਪਮੈਂਟ ਹੋਈ।
ਬਿਲਕੁਲ ਬਿਲਕੁਲ।
ਉਹ ਦੌਰ ਜ਼ੀਰਕਪੁਰ ਦਾ, ਮਤਲਬ ਟਰਾਈ ਸਿਟੀ ਦਾ ਚੱਲ ਰਿਹਾ ਜੀ।
ਓਕੇ।
ਇਸ ਟਾਈਮ ਇੰਡੀਆ ਦੇ ਹਰ ਇੱਕ ਕੋਨੇ ਤੋਂ ਇੱਥੇ ਇਨਵੈਸਟਮੈਂਟ ਆ ਰਹੀ ਹੈ। This will be down the line Gurgaon, Delhi stage ਵੱਲ ਤੁਸੀਂ ਚਲੇ ਜਾਓਗੇ ਇਨ ਅ ਬੈਟਰ ਆਰਗੇਨਾਈਜ਼ਡ ਫਾਰਮ, ਕਿਉਂਕਿ ਦਿੱਲੀ ਤੋਂ ਲੋਕ ਤੇ ਇਸੇ ਕਰਕੇ ਮੂਵ ਹੋਏ ਨਾ, ਆਰਗੇਨਾਈਜ਼ ਨਹੀਂ ਹੈਗਾ।
ਜੀ ਜੀ ਜੀ
This is going to be much more organized. ਹੁਣ ਏਅਰਪੋਰਟਸ ਹੈ, ਮਾਲਸ ਨੇ, ਜੈਂਟਰੀ ਬੜੀ ਅੱਛੀ ਹੈ। ਟਰਾਈ ਸਿਟੀ ਦੀ ਇੱਕ ਬੜੀ ਅੱਛੀ ਗੱਲ ਹੈ ਜੀ, ਅਗਰ ਤੁਸੀਂ ਦਿੱਲੀ NCR ਤੋਂ ਲੈ ਕੇ ਔਰ ਬਾਕੀ ਸਟੇਟ ਦੀ ਗੱਲ ਵੀ ਕਰੋ, ਲਿਟਰੇਸੀ ਰੇਟ ਬਹੁਤ ਹਾਈ ਹੈ ਇੱਥੇ। ਇੱਥੇ ਤੁਹਾਨੂੰ ਥੋੜ੍ਹੇ ਜਿਹੇ ਤਹਿਜ਼ੀਬ ਵਾਲੇ ਲੋਕ ਮਿਲਣਗੇ, ਤੁਹਾਨੂੰ ਸਿਕਿਉਰਿਟੀ ਬਹੁਤ ਹੈ ਜੀ ਇੱਥੇ। ਤੁਸੀਂ ਰਾਤੀ ਸੜਕਾਂ 'ਤੇ ਨਿਕਲ ਜਾਓ, ਕੋਈ ਦਿੱਕਤ ਨਹੀਂ ਹੈ ਕਿਸੇ ਨੂੰ ਜੀ, ਇੰਜੋਏ ਕਰ ਰਿਹਾ ਬੰਦਾ ਕੋਈ ਵੀ, ਚਾਹੇ ਉਹ ਮੇਲ ਹੈ, ਫੀਮੇਲ ਹੈ, ਕੋਈ ਫਰਕ ਨਹੀਂ ਪੈਂਦਾ ਜੀ।
ਬਿਲਕੁਲ ਬਿਲਕੁਲ।
ਤੇ ਇਹ ਛੋਟੀ ਛੋਟੀ ਚੀਜ਼ਾਂ ਨਾ, ਤੁਹਾਡੀ selection of a home for future ਔਰ current selection of a home, ਉਹ ਬੜੀ ਮੈਟਰ ਕਰਦੀ ਹੈ ਜੀ। ਚਾਹੇ ਤੁਸੀਂ ਹੋ, ਅਸੀਂ ਚਾਹਾਂਗੇ ਨਾ, ਫੈਮਿਲੀ ਸਿਕਿਉਰਿਟੀ ਇੰਪੋਰਟੈਂਟ ਹੈ।
ਬਿਲਕੁਲ ਬਿਲਕੁਲ।
ਇਨ ਹਾਊਸ ਔਰ ਆਊਟਸਾਈਡ ਹਾਊਸ, ਬੋਥ ਮੈਟਰਸ।
ਅੱਛਾ, ਇੱਕ ਇਹਦੇ ਨਾਲ ਇੱਕ ਅੱਜ ਕੱਲ੍ਹ ਨਾ ਟਰਮ ਚੱਲ ਰਹੀ ਹੈ ਰਿਵਰਸ ਇਮੀਗ੍ਰੇਸ਼ਨ। ਲੋਕੀ ਜਿਹੜੇ ਕੈਨੇਡਾ ਜਾਂ US ਗਏ ਹੋਏ ਸੀ, ਉਹਨਾਂ ਨੂੰ ਲੱਗਦਾ ਕਿ ਅਸੀਂ ਹੁਣ ਵਾਪਸ ਜਾਈਏ ਆਪਦੇ ਦੇਸ਼, ਆਪਦੇ ਆਪਦੇ ਲੋਕਾਂ 'ਚ ਜਾਈਏ।
ਮੈਂ ਉਹਦਾ ਇੱਕ ਆਪ ਮੈਂ ਐਗਜ਼ਾਮਪਲ ਆ ਜੀ, ਮੈਂ 6 ਸਾਲ ਆਸਟ੍ਰੇਲੀਆ ਰਿਹਾ ਜੀ।
ਜੀ ਜੀ।
I went to Australia in 2006. I came back in 2013 and never went back. ਔਰ ਮੈਂ ਜਾਣਾ ਵੀ ਨਹੀਂ। ਬਹੁਤ ਜ਼ਿਆਦਾ ਭਕਾਈ ਹੈ ਜੀ ਪਰ।
ਤੇ ਇਸੇ ਸੋਚ ਦੇ ਨਾਲ ਕਈ ਲੋਕੀ ਆਉਂਦੇ ਆ ਉੱਥੋਂ, ਤੇ ਉਹ ਇਹੋ ਜਿਹੇ ਚੰਗੀਆਂ ਸਿਟੀਜ਼ ਨੂੰ ਹੀ ਪ੍ਰੈਫਰ ਕਰਦੇ ਆ, ਤੇ ਉਹ ਇਨਵੈਸਟਮੈਂਟ ਹੋ ਰਹੀ ਹੈ ਇੱਥੇ, ਲੋਕੀ ਆ ਰਹੇ ਆ ਹੁਣ।
ਬਿਲਕੁਲ ਆ ਰਹੇ ਆ ਜੀ ਹੁਣ। ਬਿਲਕੁਲ ਆ ਰਹੀ ਹੈ ਜੀ, ਬਿਲਕੁਲ ਆ ਰਹੀ ਹੈ। ਡਿਫਰੈਂਟ ਡਿਫਰੈਂਟ ਕੰਟਰੀਜ਼ ਤੋਂ ਲੋਕ ਆ ਰਹੇ ਨੇ।
ਜੀ।
ਤੁਸੀਂ ਇਹਦੀ ਗੱਲ ਕੀਤੀ, ਮੇਰੇ ਕੋਲ ਆਪ ਕੋਲ ਇੱਥੇ ਸਮਹਾਉ ਦੋ ਤਿੰਨ ਰੈਜ਼ੀਡੈਂਟਸ ਫਰੋਮ ਸਾਊਥ ਅਫਰੀਕਾ ਨੇ, and that was very strange for me ਕਿ ਲੋਕੀ ਕੋਂਗੋ, ਪਤਾ ਨਹੀਂ ਕਿਹੜੀ ਕਿਹੜੀ ਕੰਟਰੀਆਂ ਤੋਂ ਆ ਰਹੇ ਆ ਜੀ।
okay. ਜੀ।
ਇੱਥੇ ਨਾਮ ਆ ਕੇ ਪਹਿਲੀ ਵਾਰ ਸੁਣਦਾ ਕਿ ਇਹ ਵੀ ਕੰਟਰੀ ਹੈਗੀ ਹੈ ਕੋਈ।
ਜੀ।
ਤੇ ਰਿਵਰਸ ਹੈ, ਬਿਲਕੁਲ ਹੈ ਜੀ।
ਬਿਲਕੁਲ। ਤੇ ਸਾਡੇ ਵਿਊਅਰਸ ਦੇ ਲਈ ਇੱਕ ਮੈਸੇਜ ਕਿ ਜੇ ਤੁਸੀਂ ਘਰ ਲੈਣਾ ਹੈ ਤੇ ਜ਼ੀਰਕਪੁਰ ਦੇ ਵਿੱਚ ਕਿਉਂ, ਔਰ ਔਰਾ ਗਜ਼ਾਨੀਆ ਉਹਨਾਂ ਲਈ ਹੋਰ ਕੀ ਖਾਸ ਹੋ ਸਕਦਾ ਹੈ?
ਜ਼ੀਰਕਪੁਰ ਕਿਉਂ ਦਾ ਆਨਸਰ ਮੈਂ ਦਵਾਂਗਾ।
ਜੀ।
ਜ਼ੀਰਕਪੁਰ ਇਸ ਲਈ pocket friendly to a middle class, upper middle class, service class section.
ਹੂੰ।
Different cities ਦੇ ਇੱਥੇ ਲੋਕ ਨੇ, ਮਲਟੀਕਲਚਰਲ ਸੁਸਾਇਟੀ ਹੈ ਜ਼ੀਰਕਪੁਰ ਦੀ, ਅਪਰੋਚੇਬਲ ਹੈ ਕਾਫੀ ਜ਼ਿਆਦਾ, ਹਰ ਸਟੇਟ ਨੂੰ ਤੁਸੀਂ ਕਨੈਕਟ ਕਰਦੇ ਹੋ, ਸਾਰੀ ਅਮੈਨਿਟੀਜ਼ ਅਵੇਲੇਬਲ ਨੇ ਔਰ ਕਿਤੇ ਨਾ ਕਿਤੇ ਅੱਜ ਦੀ ਡੇਟ 'ਚ ਇੰਡੀਆ ਦੀ ਸਭ ਤੋਂ ਹੌਟੈਸਟ ਪ੍ਰਾਪਰਟੀ ਹੈ ਜ਼ੀਰਕਪੁਰ।
ਜੀ। ਜੀ।
ਔਰਾ ਗਜ਼ਾਨੀਆ ਕਿਉਂ, ਉਹਦੇ ਲਈ ਹਰ ਬੰਦਾ ਆਪ ਇੱਥੇ ਆ ਕੇ ਖੁਦ ਦੇਖੇ ਔਰ ਦੱਸੇ।
ਉਹ ਮੈਂ ਨਹੀਂ ਦੱਸਾਂਗਾ।
ਬਹੁਤ ਬਹੁਤ ਸ਼ੁਕਰੀਆ ਸਰ।
ਠੀਕ ਹੈ, that's an invitation to your viewers. Please do visit and see what's the difference.
ਜੀ ਬਿਲਕੁਲ, ਜੇ ਤੁਸੀਂ ਵੀ ਆਪਣੇ ਲਈ, ਆਪਣੇ ਪਰਿਵਾਰ ਲਈ ਘਰ ਦੇਖ ਰਹੇ ਹੋ, ਫਿਊਚਰ ਲਈ ਘਰ ਦੇਖ ਰਹੇ ਹੋ, ਤਾਂ ਇੱਕ ਵਾਰ ਜ਼ੀਰਕਪੁਰ ਚ ਆਓ ਤੇ ਔਰਾ ਗਜ਼ਾਨੀਆ ਆਓ, ਇੱਥੇ ਆ ਕੇ ਤੁਹਾਨੂੰ ਖਾਸੀਅਤ ਪਤਾ ਲੱਗੇਗੀ।
ਬਿਲਕੁਲ ਜੀ।
ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ। ਇਸੇ ਤਰੀਕੇ ਨਾਲ ਹੋਰ ਪ੍ਰੋਗਰਾਮਸ ਕਰਦੇ ਰਵਾਂਗੇ, ਗੱਲ ਬਾਜ਼ਾਰ ਦੀ ਕਰਦੇ ਰਵਾਂਗੇ ਕਿ ਮਾਰਕੀਟ ਦੇ ਵਿੱਚ ਕੀ ਕੁਝ ਚੱਲ ਰਿਹਾ। ਘਰਾਂ ਤੋਂ ਸ਼ੁਰੂ ਹੋਏ ਆ, ਦੁਕਾਨਾਂ ਤੱਕ ਵੀ ਜਾਵਾਂਗੇ, ਹੋਰ ਪ੍ਰੋਗਰਾਮਸ ਵੀ ਲੈ ਕੇ ਆਵਾਂਗੇ, ਇੰਪੋਰਟੈਂਟ ਇਨਫੋਰਮੇਸ਼ਨ ਲੈ ਕੇ ਆਵਾਂਗੇ। ਦੇਖਦੇ ਰਹੋ ਦ ਡਾਕ। ਸਤਿ ਸ਼੍ਰੀ ਅਕਾਲ।